ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਉਹਨਾਂ ਭਗਤਾਂ ਨੂੰ ਨਮਸਕਾਰ ਜਿਨ੍ਹਾਂ ਨੇ ਗੁਰੂ ਦੀ ਬਾਣੀ ਨਾਲ ਇੰਨਾ ਪਿਆਰ ਕੀਤਾ, ਜਿਨ੍ਹਾਂ ਸਿੱਖੀ ਸਿਰ ਦੇ ਨਾਲ ਨਿਭਾਈ, ਜਿਨ੍ਹਾਂ ਨੇ ਆਪਣੇ ਮਾਲਕ ਨੂੰ ਵੱਸ ਦੇ ਵਿੱਚ ਕਰ ਲਿਆ ਪ੍ਰੇਮ ਦੀਆਂ ਪਾ ਕੇ ਡੋਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਰਹਿੰਦੇ ਨੇ ਮਸਤ ਦੀਵਾਨੇ ਨਾਮ ਦੀਆਂ ਚੜ੍ਹੀਆਂ ਲੋਰਾਂ। ਰਹਿੰਦੇ ਨੇ ਮਸਤ ਦੀਵਾਨੇ ਨਾਮ ਦੀਆਂ ਚੜ੍ਹੀਆਂ ਲੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਮਿਹਰ ਦੀ ਨਜ਼ਰ ਜਦੋਂ ਵੀ ਕਰਦਾ ਕਰਤਾਰ ਜੀ। ਮਿਹਰ ਦੀ ਨਜ਼ਰ ਜਦੋਂ ਵੀ ਕਰਦਾ ਕਰਤਾਰ ਜੀ। ਡੁੱਬਦੀ ਹੋਈ ਬੇੜੀ ਲਾਉਂਦਾ ਆਪੇ ਹੀ ਪਾਰ ਜੀ। ਭਰ ਦਿੰਦਾ ਪੱਲੇ ਸਭ ਦੇ, ਛੱਡਦਾ ਨਾ ਕੋਈ ਥੋੜ੍ਹਾ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਚੜ੍ਹ ਜੇ ਜਦ ਨਾਮ ਖੁਮਾਰੀ, ਜਨਮਾਂ ਤਾਈਂ ਲਹਿੰਦੀ ਨਹੀਂ। ਚੜ੍ਹ ਜੇ ਜਦ ਨਾਮ ਖੁਮਾਰੀ, ਜਨਮਾਂ ਤਾਈਂ ਲਹਿੰਦੀ ਨਹੀਂ। ਮੀਰਾ ਵੀ ਨਾਮ ਗੁਰਾਂ ਦਾ ਐਵੇਂ ਤਾਂ ਲੈਂਦੀ ਨਹੀਂ। ਐਸੀ ਹੈ ਨਾਮ ਖੁਮਾਰੀ, ਲੁੱਟੀ ਨਾ ਜਾਵੇ ਚੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਅਨੰਦਪੁਰ ਲਾਏ ਸੰਗ ਤੇ ਸਤਿਗੁਰ ਮੇਰੇ ਨੇ ਡੇਰੇ। ਅਨੰਦਪੁਰ ਲਾਏ ਸੰਗ ਤੇ ਸਤਿਗੁਰ ਮੇਰੇ ਨੇ ਡੇਰੇ। ਉਹਦਾ ਜੋ ਨਾਮ ਧਿਆਵੇ, ਕੱਟਦਾ ਜਨਮਾਂ ਦੇ ਗੇੜੇ। ਉਹਦਾ ਜੋ ਨਾਮ ਧਿਆਵੇ, ਕੱਟਦਾ ਜਨਮਾਂ ਦੇ ਗੇੜੇ। ਭਰ ਦਿੰਦਾ ਪੱਲੇ ਸਭ ਦੇ, ਛੱਡਦਾ ਨਾ ਕੋਈ ਥੋੜ੍ਹਾ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵੱਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜ੍ਹੀਆਂ ਲੋਰਾਂ। ਭਗਤਾਂ ਨੇ ਰੱਬ ਵੱਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।